ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਕੰਮ ਚੱਲਦੇ ਨੂੰ ਅੱਜ ਆਪਣਾ ਚੌਥਾ ਪੰਜਵਾਂ ਦਿਨ ਹੈ ਜਿਹੜਾ ਹੋ ਚੁੱਕਿਆ ਏ ਚਣਾਈ ਨੂੰ। ਤੇ ਅੱਜ ਮਿਸਤਰੀ ਨੇ ਇੱਕ ਕਮਾਲ ਦਾ ਹੀ ਕੰਮ ਕਰਤਾ, ਤੁਹਾਨੂੰ ਦਿਖਾਉਂਦੇ ਆ ਜੀ। ਮੈਂ ਸੋਚਿਆ ਵੀ ਚਲੋ ਜਿਹੜਾ ਕੰਮ ਮਿਸਤਰੀ ਨੇ ਕਰਿਆ ਤੁਹਾਨੂੰ ਦੱਸੀਏ, ਤੁਹਾਨੂੰ ਦੱਸਦੇ ਆ ਫਿਰ ਆਪਾਂ ਮਿਸਤਰੀ ਨੇ ਅੱਜ ਕਿਹੜਾ ਕਮਾਲ ਦਾ ਕੰਮ ਕਰਿਆ। ਤੇ ਲਓ ਜੀ, ਜਿਹੜੀ ਆਪਣੀ ਆਪਾਂ ਕੰਧ ਕਰ ਰਹੇ ਹਾਂ ਜੀ, ਕੰਧ ਦਾ ਥੋੜ੍ਹਾ ਜਿਹਾ ਫਰਕ ਸੀਗਾ, ਇੱਧਰ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਪਿੱਛੇ ਇਹਦੇ ਰਹਿੰਦੀਆਂ ਤੇ ਬਿਰਲਾਂ, ਅਸੀਂ ਭਰਨੇ ਤੇ ਬੀਮ। ਜੇ ਮੰਨ ਲਓ ਅਸੀਂ ਇੱਧਰ ਫੱਟੇ ਵੀ ਤੇ ਪੈਂਦੇ ਹੈਗੇ ਤੇ ਕਿ ਕੋਈ ਹੋਰ ਜੁਗਾੜ ਵੀ ਤਾਂ ਲੱਗਣਾ, ਤੇ ਮਿਸਤਰੀ ਕਹਿੰਦਾ ਵੀ ਆਪਾਂ ਥੈਲੇ ਵੱਢ ਕੇ ਪਾਉਂਦੇ ਆ, ਠੀਕ ਹੈ ਜੀ, ਇਸ ਤਰੀਕੇ ਨਾਲ ਵੀ ਜਿਹੜਾ ਮੰਨ ਲਓ ਆਪਣਾ ਬਾਜਰੀ ਦਾ ਮਾਲ ਹੈ ਉਹ ਐਨ ਇਹਦੇ ਸੈਂਟਰ 'ਚ ਰਹੂਗਾ, ਵੀ ਆਲੇ ਦੁਆਲੇ ਨਹੀਂ ਜਾਊਗਾ। ਤੇ ਆਪਾਂ ਨੇ ਜਿਹੜੀਆਂ ਇੱਥੇ ਮਾਰ ਦੇਣੀਆਂ ਕਿੱਲਾਂ, ਠੀਕ ਹੈ ਜੀ। ਤੇ ਜੇ ਤੁਹਾਨੂੰ ਲੱਗਿਆ ਵੀ ਕੰਮ ਵਧੀਆ ਕਰਿਆ ਮਿਸਤਰੀ ਨੇ ਆਹ, ਤਾਂ ਕਮੈਂਟ ਜ਼ਰੂਰ ਕਰਿਓ, ਕਿਉਂਕਿ ਮਿਸਤਰੀ ਆਪਣਾ ਜਿਹੜਾ ਪੂਰਾ ਐਨ ਵਧੀਆ ਘੈਂਟ ਹੈ। ਤੇ ਲਓ ਜੀ, ਇੱਕ ਥੈਲੇ ਇੱਧਰ ਲਾਤੇ, ਯਾਨੀ ਹੁਣ ਜਿਹੜਾ ਅਸੀਂ ਬਜਰੀ ਪਾਉਂਗੇ ਉਹ ਕੰਧਾਂ ਦੀ ਸਾਈਡਾਂ ਪਰ ਨੂੰ ਨਹੀਂ ਨਿਕਲੂਗੀ। ਸੋ ਵੀਡੀਓ ਬਣਾਉਣ ਦਾ ਮਕਸਦ ਇਹ ਆ, ਕਈ ਵਾਰ ਤੁਹਾਡੇ ਕੋਲ ਵੀ ਇੱਦਾਂ ਦਾ ਕੰਮ ਦਿੱਕਤ ਆ ਜਾਵੇ ਤਾਂ ਤੁਸੀਂ ਆਹ ਜੁਗਾੜ ਲਾ ਸਕਦੇ ਹੋ। ਪੂਰਾ ਵਧੀਆ ਜੁਗਾੜ ਆ, ਕੋਈ ਫੱਟੇ ਫੱਟਾ ਸਿਰਫ ਅੱਗੇ ਲੱਗੂਗਾ, ਠੀਕ ਹੈ ਜੀ। ਪੂਰਾ ਘੈਂਟ ਕੰਮ ਕਰਤੇ ਆ ਬਾਈ ਨੇ। ਤੇ ਲਓ ਜੀ, ਤੁਹਾਨੂੰ ਬੀਮ ਆ ਜਿਹੜੇ ਉਹ ਭਰਦੇ ਵੀ ਦਿਖਾਉਂਗੇ ਵੀ ਜਿਹੜਾ ਇਹ ਮਤਲਬ ਲਾਇਆ ਆਪਾਂ ਨੇ ਜੁਗਾੜ ਵੀ ਇਹ ਚੱਲ ਮਤਲਬ ਚੱਲਦਾ ਕਿ ਨਹੀਂ ਚੱਲਦਾ, ਇਹ ਵੀ ਤੁਹਾਨੂੰ ਦੱਸੂਗੇ, ਠੀਕ ਹੈ ਜੀ। ਹੁਣ ਇਹਦੇ ਵਿੱਚ ਮਾਲ ਪਾਉਂਗੇ ਭਰ ਕੇ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਸੋ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਜੀ। ਅੱਜ ਆਪਣੀਆਂ ਚਗਾਠਾਂ ਵੀ ਜਿਹੜੀਆਂ ਖੜੀਆਂ ਹੋ ਚੁੱਕੀਆਂ ਏ, ਬਾਬੇ ਦੀ ਕਿਰਪਾ ਨਾਲ ਕੰਮ ਵਧੀਆ ਚੱਲ ਰਿਹਾ ਏ, ਠੀਕ ਹੈ ਜੀ। ਮਿਸਤਰੀ ਪੂਰਾ ਕੈੜਾ ਹੈ ਨਾ। ਤੇ ਲਓ ਵੀ, ਹੁਣ ਆਪਾਂ ਜਿਹੜਾ ਕੰਮ ਹੈ ਬਾਜਰੀ ਦਾ ਕਰਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਆਪਾਂ ਨੇ ਇੱਕ ਇੱਧਰ ਵੀ ਥੈਲੇ ਹੀ ਲਾ ਤਿਆ। ਤੇ ਲਓ ਜੀ, ਇੱਕ ਗੱਲ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਜਿਹੜਾ ਆਪਾਂ ਨੇ ਲੈਂਟਰ ਪਾਉਣਾ ਏ, ਉਹ ਜਿਹੜਾ ਮਿਕਸਚਰ ਵਾਲੀ ਗੱਡੀ ਆਉਂਦੀ ਆ, ਰਲਿਆ ਮਿਲਿਆ ਮਾਲ, ਮਤਲਬ ਜਿਹੜਾ ਪਿੱਛੇ ਤੇ ਫਿਕਸ ਹੋ ਕੇ ਆਉਂਦਾ, ਆਪਾਂ ਉਹ ਪਾਈਏ ਜਾਂ ਆਪਾਂ ਜਿਹੜਾ ਆਪਾਂ ਆਪ ਆਪਣੇ ਹੱਥੀਂ ਰਲਾ ਕੇ ਮਾਲ ਪਾਉਂਦੇ ਆ ਉਹ ਪਾਈਏ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਬੀਮ ਵੀ ਭਰਦੇ ਆਪਾਂ ਦਿਖਾਉਂਦੇ ਆ, ਜਿਹੜੇ ਵੀਰ ਨੇ ਪੂਰਾ ਆ ਦੇਖੋ ਵਧੀਆ ਕੰਮ ਕਰਿਆ। ਤੁਹਾਨੂੰ ਮੈਂ ਦਿਖਾਉਂਦਾ ਇਹ ਥੈਲੇ ਆਪਾਂ ਨੇ ਕਾਹਤੇ ਲਾਏ ਸੀ। ਇਹ ਥੈਲੇ ਲਾਏ ਸੀਗੇ ਤਾਂ ਕਿਉਂਕਿ ਜਿਹੜੀ ਆਪਣੀ ਆਪਾਂ ਕੰਧ ਕਰ ਰਹੇ ਆ ਨਾ, ਕੰਧ ਦੇ ਵਿੱਚ ਥੋੜ੍ਹਾ ਜਿਹਾ ਫਰਕ ਸੀਗਾ, ਇਸ ਕਰਕੇ ਆਪਾਂ ਨੂੰ ਸਾਰੇ ਪਾਸੇ ਆ ਦੇਖੋ ਥੈਲੇ ਲਾਉਣੇ ਪਏ ਆ। ਪਰ ਥੈਲੇ ਵਾਲਾ ਜੁਗਾੜ ਆ ਜਿਹੜਾ ਬਹੁਤ ਵਧੀਆ ਕੰਮ ਆਇਆ ਇਹ। ਕਈ ਵਾਰ ਮੈਂ ਵੀਡੀਓ ਤਾਂ ਪਾ ਰਿਹਾ ਏ, ਥੈਲੇ ਨਾ ਲਾਉਂਦੇ ਨਾ ਫਿਰ ਜਿਹੜਾ ਮਾਲ ਤਾਂ ਉਹ ਜ਼ਿਆਦਾ ਪਿੱਛੇ ਜਾਣਾ ਤਾਂ। ਤੁਹਾਨੂੰ ਮੈਂ ਦਿਖਾਉਣਾ, ਆਹ ਦੇਖੋ ਇੱਧਰ ਬੀਮ ਭਰ ਹੋ ਰਿਹਾ, ਇਹਨੂੰ ਵੀ ਆਪਾਂ ਨੇ ਥੈਲਾ ਲਾਇਆ ਹੋਇਆ।
ਕਿਉਂਕਿ ਜਿਹੜੀ ਕੰਧ ਦੇ ਪਿੱਛੇ ਜਗ੍ਹਾ ਏ ਇੱਧਰ, ਠੀਕ ਹੈ ਜੀ, ਪਿੱਛੇ ਰਹਿੰਦਾ ਗੈਪ। ਆਹ ਇੱਟਾਂ ਲਾਈਆਂ ਹੋਈਆਂ ਦੋ, ਜੇ ਥੈਲੇ ਨਾ ਲਾਉਂਦੇ ਫਿਰ ਜਿਹੜਾ ਮਾਲ ਤਾਂ ਉਹ ਜਿਹੜੀ ਬੈਕ ਸਾਈਡ ਕੰਧ ਹੈ ਉਹਦੇ ਆਲੇ ਦੁਆਲੇ ਨੂੰ ਜਾਣਾ ਤਾ। ਤੇ ਥੈਲੇ ਵਾਲਾ ਜੁਗਾੜ ਪੂਰਾ ਐਨ ਵਧੀਆ ਰਿਹਾ, ਠੀਕ ਹੈ ਜੀ। ਸੋ ਫਿਰ ਅੱਜ ਦੀ ਵੀਡੀਓ ਕਰਦੇ ਹਾਂ ਜੀ ਆਪਾਂ ਸਮਾਪਤ। ਸੋ ਕੰਮ ਹੈ ਜਿਹੜਾ ਆਪਣਾ ਵਧੀਆ ਚੱਲ ਰਿਹਾ ਜੀ, ਚੁਗਾਠਾਂ ਚੁਗੂਠਾਂ ਸਾਰੀਆਂ ਫਿੱਟ ਹੋ ਗਈਆਂ। ਦੇਖੋ ਕਾਫੀ ਤੇਜ਼ੀ ਨਾਲ ਹੋ ਗਿਆ। ਅੱਜ ਆਪਾਂ ਨੂੰ ਅੱਠਵਾਂ ਨੌਵਾਂ ਦਿਨ ਹੈ ਕੰਮ ਨੂੰ। ਇੱਕ ਕਮਰਾ ਆਪਣਾ ਇੱਧਰ ਹੋ ਗਿਆ ਜੀ ਤੇ ਇੱਕ ਕਮਰਾ ਆਪਣਾ ਇਹ ਹੋ ਗਿਆ ਇੱਧਰ। ਇਹ ਕਮਰਾ ਕਾਫੀ ਬੜਾ ਏ ਤੇ ਪਿੱਛੇ ਆਪਣੀ ਗੈਲਰੀ ਆ ਗਈ ਤੇ ਇੱਧਰ ਇੱਕ ਬਾਥਰੂਮ ਆ ਗਿਆ ਤੇ ਆਹ ਆ ਗਿਆ ਆਪਣਾ ਹਾਲ ਤੇ ਇੱਧਰ ਆ ਗਿਆ ਜੀ ਆਪਣਾ ਕਿਚਨ, ਠੀਕ ਹੈ ਜੀ। ਤੇ ਇੱਧਰ ਆਪਣੀ ਦੁਕਾਨ ਆ ਗਈ। ਆ ਤੁਹਾਨੂੰ ਦਿਖਾਉਂਦੇ ਆ ਆਪਣੀ ਮੇਨ ਐਂਟਰੀ ਆ ਆਹ ਦਰਵਾਜ਼ੇ ਤੇ, ਤੇ ਆਹ ਦਰਵਾਜ਼ਾ ਰੱਖਿਆ ਆਪਾਂ ਨੇ ਦੁਕਾਨ ਮਾ ਨੂੰ। ਸੋ ਵੀਡੀਓ ਵਧੀਆ ਲੱਗੀ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਤੇ ਲਓ ਜੀ, ਕੰਮ ਤਾਂ ਕਰਕੇ ਥੈਲੇ ਲਾਏ ਹੋਏ
ਪੂਰਾ ਪੂਰਾ ਸ਼ਾਰਟਿੰਗ ਦਾ ਕਿਰਾਇਆ।
ਹਨੀ ਨਹੀਂ, ਪਿੱਛੇ ਫੱਟੇ ਲਾਉਣੇ ਪੈਣ ਤੇ ਪੰਗਾ ਖਾਸਾ ਤਾਂ ਐਨ ਸਸਤੇ ਮੈਂ ਹੀ ਸਰ ਗਿਆ ਆਪਣਾ। ਚਲੋ ਜੀ, ਇਸ ਤਰੀਕੇ ਨਾਲ ਜਿਹੜੇ ਤੁਸੀਂ ਕਈ ਵਾਰ ਦਿੱਕਤ ਆਵੇ ਨਾ, ਥੈਲੇ ਆ ਜਿਹੜੇ ਲਾ ਸਕਦੇ ਹੋ। ਤੇ ਲਓ ਜੀ, ਮਿਲਦੇ ਆ ਫਿਰ ਹੁਣ ਆਪਾਂ ਇੱਕ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।